ਪਿੰਡ ਮਹਿੰਦੀਪੁਰ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਬਹੁਤ ਸਾਰੇ ਇਤਿਹਾਸਕ ਸਥਾਨ ਹਨ। ਆਓ ਤੁਹਾਨੂੰ ਅੱਜ ਦਿਖਾਲਦੇ ਹਾਂ। ਪੂਰਾ ਦਿਆਲ ਪਰਿਵਾਰ ਇਟਲੀ ਤੋਂ ਅਤੇ ਯੂਕੇ ਤੋਂ ਆ ਕੇ ਹਰ ਸਾਲ ਗੁੱਗਾ ਨੌਮੀ ਤੇ ਸੇਵਾ ਕਰਦਾ ਹੈ ਅਤੇ ਕਾਰਾਂ ਕਰਦਾ ਹੈ। ਤੁਹਾਨੂੰ ਮਿਲਾਉਂਦੇ ਹਾਂ ਉਸ ਪਰਿਵਾਰ ਨਾਲ ਵੀ ਤੇ ਉਸ ਰੋਜੇ ਤੇ ਵੀ ਲੈ ਕੇ ਚੱਲਦੇ ਹਾਂ, ਜਿੱਥੇ ਹਰ ਸਾਲ ਆ ਕੇ ਉਹ ਸੇਵਾ ਕਰਦੇ ਨੇ। ਆਓ ਚੱਲਦੇ ਹਾਂ ਪੀਰਾਂ ਫਕੀਰਾਂ ਦੀ ਨਗਰੀ ਪਿੰਡ ਮਹਿੰਦੀਪੁਰ। ਇਹ ਹੈ ਜੀ ਪਿੰਡ ਮਹਿੰਦੀਪੁਰ ਦੀ ਜ਼ਿਮੀਂਦਾਰ ਭਰਾਵਾਂ ਦੇ ਵੱਲ ਜਗ੍ਹਾ ਗੁੱਗਾ ਯਾਰ ਪੀਰ। ਇਹ ਪੂਰਾ ਪਰਿਵਾਰ ਇਟਲੀ ਤੋਂ ਆ ਕੇ ਇਹਨਾਂ ਦਿਨਾਂ ਦੇ ਵਿੱਚ ਕਾਰਾਂ ਕਰਦਾ ਤੇ ਸੇਵਾ ਕਰਦਾ। ਆਓ ਤੁਹਾਨੂੰ ਅੱਜ ਦਿਖਾਲਦੇ ਹਾਂ ਜਗ੍ਹਾ ਦਾ ਪੂਰਾ। ਸਾਡੇ ਮੁੱਖ ਸੇਵਾਦਾਰ ਆਤਮਾ ਸਿੰਘ ਦਿਆਲ ਜੀ ਯੂਕੇ, ਜਿਹੜੇ ਹਰ ਸਾਲ ਇੰਗਲੈਂਡ ਤੋਂ ਆ ਕੇ, ਇਹਨਾਂ ਦੇ ਬੱਚੇ ਇਟਲੀ ਤੋਂ ਆ ਕੇ ਸੇਵਾ ਕਰਦੇ ਆ। ਆਪਾਂ ਇਹਨਾਂ ਕੋਲੋਂ ਜਾਣਦੇ ਹਾਂ। ਸਰ, ਪਹਿਲਾਂ ਤਾਂ ਜੈ ਗੁੱਗਾ ਯਾਰ ਪੀਰ ਜੀ।
ਜੈ ਗੁੱਗਾ ਯਾਰ ਪੀਰ ਜੀ।
ਤੁਹਾਡਾ ਬਹੁਤ ਵਧੀਆ ਸੁਭਾਅ, ਮੈਂ ਕਈ ਦਿਨ ਤੋਂ ਤੁਹਾਨੂੰ ਮਿਲ ਰਿਹਾ, ਤੁਹਾਡੇ ਅੰਦਰ ਸਤਿਗੁਰਾਂ ਦਾ ਵਾਸ ਆ।
ਮਾਲਕ ਦਾ ਕੀਤਾ ਹੈ ਸਭ ਕੁਝ ਜੀ, ਉਹੀ ਕਰੀ ਜਾਂਦਾ।
ਮੈਂ ਜਾਣਨਾ ਚਾਹੂੰਗਾ, ਇਹ ਪਿੱਛੇ ਰੋਜ਼ਾ ਦਿਖ ਰਿਹਾ, ਤੁਸੀਂ ਥੋੜਾ ਜਿਹਾ
ਹਾਂਜੀ ਹਾਂਜੀ। ਚੱਲਦੇ ਆ, ਮੱਥਾ ਟੇਕੀ ਦਾ ਸਾਲ ਬਾਅਦ ਕੋਸੀਆਂ ਕੋਲ ਜਾਂਦੀਆਂ, ਛਿੰਝਾਂ ਪੈ ਜਾਂਦੀਆਂ, ਬਾਬੇ ਦੇ ਰੰਗ ਲੱਗੇ, ਉਹ ਪਿੰਡ ਨਗਰ ਸਾਥ ਦਿੰਦਾ ਸਾਰਾ ਹੀ।
ਤੁਸੀਂ ਸਾਰਾ ਪਰਿਵਾਰ ਇਹਨਾਂ ਦਿਨਾਂ ਦੇ ਵਿੱਚ ਸੇਵਾ ਕਰਨ ਆਉਂਦੇ ਆ, ਤੁਹਾਡੀ ਬੜੀ ਸ਼ਰਧਾ ਭਾਵਨਾ ਆ,
ਹਾਂਜੀ ਹਾਂਜੀ, ਆਉਣਾ ਪੈਂਦਾ ਜੀ, ਦੇਖੋ ਬਸ ਉਹ ਸਾਦਾ ਜੀ, ਆਉਣਾ ਪੈਂਦਾ, ਉਹ ਕਹਿੰਦਾ ਤੁਰੋ।
ਤੇ ਤੁਹਾਨੂੰ ਇਹ ਜਿਹੜੀ ਬਖਸ਼ ਆ ਕਦੋਂ ਤੋਂ ਆ ਜੀ?
ਇਹ ਸਾਨੂੰ ਲਾ ਲਓ ਜੀ ਸੌ ਸਾਲ ਤੋਂ ਉੱਤੇ ਹੋ ਗਿਆ ਕਿਤੇ, ਪਿੱਛੇ ਸੌ ਸਾਲ ਤੋਂ ਤਾਇਆ ਜੀ ਗਏ, ਉਹਨਾਂ ਦੇ ਗਾਹਾਂ ਚਾਚਾ ਜੀ ਸੇ, ਦੇਖ ਲਓ ਵੀ ਦੋ ਸੌ ਸਾਲ ਤੋਂ ਵੀ ਉੱਤੇ ਹੋ ਗਿਆ ਜੀ।
ਜੀ
ਚੱਲੇ ਆਂਦਾ ਸਾਨੂੰ ਮਤਲਬ ਦੱਸਦੇ ਤਾਇਆ ਜੀ ਸਾਡੇ। ਤੇ
ਤੁਹਾਡਾ ਜਦੋਂ ਪੂਰਾ ਪਰਿਵਾਰ ਇੱਧਰ ਆਉਂਦਾ, ਤੁਹਾਨੂੰ ਬੜਾ ਚਾਅ ਹੁੰਦਾ ਆਉਣ ਦਾ। ਤੁਹਾਡੇ ਤੁਹਾਡੇ ਬੇਟਾ ਬਿੰਦਾ ਜੀ,
ਹਾਂਜੀ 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 ਹਾਂਜੀ, ਸਾਨੂੰ ਖੁਸ਼ੀ ਵਿਆਹ ਦੀ ਨਹੀਂ ਹੁੰਦੀ ਜਿੰਨੀ ਮਤਲਬ ਇਸ ਮਤਲਬ ਪ੍ਰੋਗਰਾਮ ਦੀ ਹੁੰਦੀ ਇਹਨਾਂ ਦੀ ਸੇਵਾ ਕਰਨ ਦੀ।
ਕੋਈ ਔਕੜ ਤਾਂ ਨਹੀਂ ਆਉਂਦੀ ਤੁਹਾਨੂੰ ਉੱਧਰ ਆਉਣ?
ਨਹੀਂ ਜੀ ਨਹੀਂ, ਕੋਈ ਔਕੜ ਨਹੀਂ ਕਦੇ, ਨੌ ਨਿਧਾਂ ਬਾਰਾਂ ਸਿੱਧਾਂ ਸਭ ਕਿਰਪਾ ਕੀਤੀ ਹੋਈ ਜੀ, ਪੂਰੀਆਂ ਪੂਰੀਆਂ ਜੀ, ਸਭ ਕੁਝ ਦਿੱਤਾ ਬੱਚੇ ਸਭ ਕੁਝ ਉਹਦੇ ਆਸਰੇ, ਸਭ ਪ੍ਰਸ਼ਾਦਾ ਛਕਦੇ ਬੜੇ ਵਧੀਆ।
ਕੰਮਾਂ 'ਚ ਵੀ ਬਰਕਤਾਂ ਜੀ ਪੂਰੀਆਂ। ਤੁਸੀਂ ਸਮਾਜ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ ਜੀ?
ਇਹੀ ਸਮਾਜ ਨੂੰ ਸੁਨੇਹਾ ਹੈ ਜੀ, ਹਰ ਇੱਕ ਨੂੰ ਇੱਕ ਆਪਣੇ ਗੁਰਪੀਰ ਦੀ ਸੇਵਾ ਕਰਨੀ ਚਾਹੀਦੀ ਹੈ, ਆਉਣਾ ਚਾਹੀਦਾ ਤੇ ਮੱਥਾ ਟੇਕਣਾ ਚਾਹੀਦਾ, ਤੇ ਇਹੀ ਦੇਣ ਵਾਲੇ ਸਭ ਕੁਝ। ਦੇਖੋ ਐ ਤਾਂ ਸਭ ਕੁਝ ਇੱਕੋ ਰੂਪ ਆ, ਅਸੀਂ ਮੰਨਦੇ ਹਾਂ ਅਲੱਗ-ਅਲੱਗ ਰੂਪਾਂ 'ਚ ਆ, ਪਰ ਜਿੱਦਾਂ ਵੀ ਮਨ ਹੋਵੇ ਮੰਨਣਾ ਚਾਹੀਦਾ।
ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ ਕੌਣ ਭਲੇ।
ਸੁਦਰ ਦੇ ਸਭ ਬੰਦੇ ਕੌਣ ਭਲੇ ਕੌਣ ਮੰਦੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ, thank you.
ਓਕੇ ਜੀ, ਮਿਹਰਬਾਨੀ ਤੁਹਾਡੀ।
ਆਓ ਤੁਹਾਨੂੰ ਦਿਖਾਲਦੇ ਹਾਂ ਜੀ ਅੰਦਰ ਜਗ੍ਹਾ। ਇਹ ਹੈ ਜੀ ਭੈਰੋਂ, ਬਾਬਾ ਹਨੂਮਾਨ ਜੀ। ਇਹ ਹੈ ਜੀ ਉਹ ਇਤਿਹਾਸਕ ਜਗ੍ਹਾ ਜਿੱਥੇ ਹਰ ਸਾਲ ਇਟਲੀ ਤੋਂ ਆ ਕੇ, ਯੂਕੇ ਤੋਂ ਆ ਕੇ ਇਹ ਪਰਿਵਾਰ ਸੇਵਾ ਕਰਦਾ, ਪੂਰਾ ਨਗਰ ਇਹਨਾਂ ਦੇ ਨਾਲ ਇੱਕ ਮਿੱਕ ਹੋ ਕੇ ਸੇਵਾ ਕਰਦਾ। ਲਓ ਜੀ, ਤੁਹਾਨੂੰ ਅੱਜ ਮਿਲਾਨੇ ਮੁੱਖ ਸੇਵਾਦਾਰ ਜੀ, ਜਿਹੜੇ ਹਰ ਸਾਲ ਇਟਲੀ ਤੋਂ ਆ ਕੇ ਇਸ ਪਵਿੱਤਰ ਸਥਾਨ 'ਤੇ ਸੇਵਾ ਕਰਦੇ ਆ। ਇਹ ਸਾਡੇ ਵੀਰ ਵੀ ਨੇ,
ਬਾਕੀ ਯਾਰ ਪੀਰ ਦੀ ਮਿਹਰ ਆ ਜੀ ਦਾਤੇ ਦੀ।
ਸੇਵਾਦਾਰ, ਮੁੱਖ ਸੇਵਾਦਾਰ ਨੇ ਬਲਵਿੰਦਰ ਸਿੰਘ ਦਿਆਲ, ਜਿਹੜੇ ਹਰ ਸਾਲ ਇਟਲੀ ਤੋਂ ਆ ਕੇ ਯੂਕੇ ਵੀ ਜਾ ਕੇ ਆਏ ਆ। ਇਹਨਾਂ ਦੀ ਬੜੀ ਕਿਰਪਾ ਹੈ, ਉਹਨਾਂ ਕੋਲ ਜਾਣਦੇ ਆ। ਬਾਬਾ ਜੀ, ਪਹਿਲਾਂ ਤਾਂ ਜੈ ਗੁੱਗਾ ਜ਼ਾਹਰ ਪੀਰ, ਜੈ ਪੀਰਾਂ ਦੀ।
ਜੈ ਨੀਲੇ ਘੋੜੇ ਵਾਲੇ ਦੀ ਜੀ।
ਬਾਬਾ ਜੀ, ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਔਰ ਬੜਾ ਹੀ ਭਾਵਨਾਤਮਕ ਪਲ ਆ ਕਿ ਤੁਸੀਂ ਹਰ ਸਾਲ ਬਾਹਰੋਂ ਆ ਕੇ ਪੂਰਾ ਪਰਿਵਾਰ ਇਟਲੀ ਤੋਂ ਯੂਕੇ ਵੀ ਘੁੰਮ ਕੇ ਆਉਂਦੇ ਆ ਅਤੇ ਇੱਥੇ ਆ ਕੇ ਸੇਵਾ ਕਰਦੇ ਹਰ ਸਾਲ।
ਹਾਂਜੀ, ਸੇਵਾਦਾਰ ਹੈ ਜੀ, ਬਾਬੇ ਦੀ ਸੇਵਾਦਾਰ।
ਇਹ ਤੁਹਾਨੂੰ ਕਿੱਦਾਂ ਪਿਛੋਕੜ ਤੋਂ ਕਿੱਦਾਂ ਤੁਹਾਡੀ ਸੇਵਾ ਲੱਗੀ ਹੈ?
ਪਿਛੋਕੜ ਤੋਂ ਸਾਡੇ ਪੜਦਾਦਿਆਂ ਤੋਂ ਚੱਲੀ ਆਉਂਦੀ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਮੇਰੇ ਪੜਦਾਦਾ ਜੀ, ਫਿਰ ਮੇਰੇ ਦਾਦਾ ਤਾਇਆ ਜੀ, ਫਿਰ ਮੇਰੇ ਫਾਦਰ ਸਾਹਿਬ, ਫਿਰ ਚਲੋ ਪੀਰ ਨੇ ਦਾਸ ਨੂੰ ਸੇਵਾ ਲਾਈ ਹੈ ਜੀ।
ਤੁਸੀਂ ਹਰ ਸਾਲ ਗੁੱਗਾ ਨੌਮੀ 'ਤੇ ਆ ਕੇ, ਕੱਲ੍ਹ ਵੀ ਟੋਲੀ ਉਤਰੀ ਆ, ਸਭ ਤੋਂ ਪਹਿਲਾਂ ਟੋਲੀ ਤੁਹਾਡੀ ਆਉਂਦੀ ਆ। ਤੁਹਾਡੇ 'ਤੇ ਬੜੀ ਮਾਲਕ ਦੀ ਕਿਰਪਾ ਹੁੰਦੀ ਆ, ਲੋਕਾਂ ਨੇ ਦੂਰ ਦੂਰ ਤੱਕ ਤੁਹਾਡਾ ਦੇਖਿਆ ਵੀ ਹੈ ਕੱਲ੍ਹ ਵਾਲਾ। ਅਤੇ ਜਦੋਂ ਮਾਲਕ ਦੀ ਤੁਹਾਡੇ 'ਤੇ ਕਿਰਪਾ ਹੁੰਦੀ ਆ, ਤੁ ਤੁਹਾਡੇ ਅੰਦਰੋਂ ਇੱਕ ਭਾਵਨਾਤਮਕ, ਮੈਂ ਕੱਲ੍ਹ ਅੱਥਰੂ ਵਹਿੰਦੇ ਵੀ ਦੇਖੇ ਆ, ਕਿਉਂਕਿ ਇਹ ਭਾਗਾਂ ਵਾਲੀ ਰੂਹ ਆ ਤੁਸੀਂ।
ਮਿਹਰ ਹੈ ਜੀ ਉਹ ਦਾਤੇ,
ਅਤੇ ਇੱਕ ਵਾਰੀ ਸਾਹਮਣੇ ਚਿਹਰਾ ਕਰੋ, ਤੁਸੀਂ ਉਸ ਪੀਰ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਮਿਹਰ ਹੈ ਜੀ ਯਾਰ ਪੀਰ ਦੀ। ਬਾਕੀ ਮਹਿੰਦੀਪੁਰ ਨਗਰ ਦਾ ਭਲਾ ਕਰੇ ਮੇਰੀ ਸਰਕਾਰ, ਬਸ ਇਹੀ ਮੰਗਦੇ ਦਾਤੇ ਤੋਂ।
ਗੁਰਬਾਣੀ ਦਾ ਵੀ ਸ਼ਲੋਕ ਆ ਜੀ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਏ। ਤੁਹਾਡੇ ਅੰਦਰ ਉਹ ਸਾਰੇ ਗੁਣ ਆ, ਨਿਮਰਤਾ ਹੈ, ਤੁਸੀਂ ਐਡੀ ਦੂਰੋਂ ਆ ਕੇ ਸੇਵਾ ਕਰਦੇ ਆ, ਤਾਂ ਮਾਲਕ ਤੁਹਾਡੀ ਲੰਬੀ ਉਮਰ ਕਰੇ।
ਮੇਰੇ 'ਚ ਕੁਛ ਨਹੀਂ ਜੀ, ਜੋ ਕੁਛ ਵੀ ਮੇਰੀ ਸਰਕਾਰ ਦਾ ਜੀ, ਮੇਰੇ ਦਾਤੇ ਦਾ ਆ।
ਸਭ ਤੋਂ ਵੱਡੀ ਗੱਲ ਤੁਹਾਡਾ ਸੁਭਾਅ ਜਿਹੜਾ ਉਹ ਬਹੁਤ ਵਧੀਆ, ਤੁਹਾਡੇ ਪੂਰੇ ਪਰਿਵਾਰ ਦਾ ਸੁਭਾਅ ਬਹੁਤ ਵਧੀਆ ਹੈ। ਸੋ ਮੈਂ ਇਹ ਤੁਹਾਡੀ ਇਸ ਕਰਕੇ ਰਿਕਾਰਡਿੰਗ ਕਰ ਰਿਹਾ ਕਿ ਬਹੁਤ ਘੱਟ ਲੋਕ ਆ ਜਿਹੜੇ ਮਾਲਕ ਦੇ ਨਾਲ ਜੁੜ ਕੇ ਨਿਮਰਤਾ ਵਿੱਚ ਹੁੰਦੇ ਆ। ਤੁਹਾਡੇ ਅੰਦਰੋਂ ਪੂਰੀ ਨਿਮਰਤਾ ਆ। ਦੇਖੋ ਤੁਸੀਂ ਕਿੰਨੀ ਵਧੀਆ ਇਹ ਅਸਥਾਨ ਬਣਾਇਆ ਹੋਇਆ, ਰਾਜਾ ਭਰਤੀ ਦੀ ਮੂਰਤੀ ਲੱਗੀ ਹੋਈ ਹੈ, ਇਹ ਪੀਰਾਂ ਦੀ ਮਜ਼ਾਰ ਹੈ, ਸ਼ਿਵ ਜੀ ਭੋਲੇ ਜੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤ ਵੱਡਾ ਸੁਨੇਹਾ ਲਾਇਆ।
ਮਿਹਰ ਹੈ ਜੀ। ਦਾਤਾ ਭਲਾ ਕਰੇ ਜੀ ਸਭ ਦਾ,
ਅਤੇ ਸੰਗਤ ਨੂੰ ਆਸ਼ੀਰਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ ਜੀ?
ਮੇਰੀ ਸਰਕਾਰ ਭਲਾ ਕਰੇ ਜੀ, ਔਰ ਦੁਨੀਆ ਦਾ ਭਲਾ ਕਰੇ, ਇਸ ਮਹਿੰਦੀਪੁਰ ਨਗਰ ਦਾ ਭਲਾ ਕਰੇ ਦਾਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੇਰਾ ਤੇ ਮੀਂਹ ਬਰਸਾਈ ਮੇਰੀ ਸਰਕਾਰ ਬਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਂ ਆਪਣੇ ਨੂੰ ਵਡਭਾਗਾ ਸਮਝਦਾ ਕਿ ਤੁਹਾਡੇ ਮੈਂ ਦੋ ਬੋਲ ਸੁਣੇ ਆ। ਜੈ ਗੁੱਗਾ ਜ਼ਾਹਰ ਪੀਰ ਜੀ, ਜੈ ਪੀਰਾਂ ਦੀ।
ਜੈ ਮੇਰੀ ਸਰਕਾਰ ਭਲਾ ਕਰੇ, ਭਲਾ।
ਚਮਚੀ।